ਹੋਏ ਆ, ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਉਹ ਵੱਧ ਤੋਂ ਵੱਧ ਜੁੜਨ, ਜੁੜ ਕੇ ਤਾਂ ਕਿ ਆਪਾਂ ਇੱਕ ਬਹੁਤ ਜ਼ਰੂਰੀ ਵਿਸ਼ੇ ਦੇ ਉੱਤੇ ਗੱਲ ਕਰਨੀ ਹੈ, ਕਿਉਂਕਿ ਸਾਥੀਓ ਕਾਫੀ ਦਿਨਾਂ ਤੋਂ ਵਾਦ ਵਿਵਾਦ ਚੱਲ ਰਿਹਾ ਹੈ, ਥੰਮਣ ਦਾ ਨਾਮ ਨਹੀਂ ਲੈ ਰਿਹਾ। ਤਾਂ ਅੱਜ ਸੋਚਿਆ, ਹਾਲਾਂਕਿ ਅਸੀਂ ਇਸ ਵਿਸ਼ੇ ਦੇ ਉੱਤੇ ਗੱਲ ਕਰਨੀ ਨਹੀਂ ਚਾਹੁੰਦੇ ਸੀ, ਲੇਕਿਨ ਜਦੋਂ ਚਲੋ ਆਪਾਂ ਵਿਸ਼ੇ ਤੇ ਆਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਸਾਰੇ ਹੀ ਮੇਰੇ ਪੰਜਾਬੀ ਮੂਲ ਨਿਵਾਸੀ ਭੈਣ ਭਰਾਵਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਇਨਸਾਫ ਪਸੰਦ ਲੋਕਾਂ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਕਿ ਵੱਧ ਤੋਂ ਵੱਧ ਇਸ ਲਾਈਵ ਸੈਸ਼ਨ ਦੇ ਵਿੱਚ ਜੁੜੋ। ਔਰ ਸਭ ਤੋਂ ਪਹਿਲਾਂ ਜਿੰਨੇ ਵੀ ਮੇਰੇ ਸਾਥੀ ਜੁੜ ਚੁੱਕੇ ਹੈ, ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ ਔਰ ਆਪ ਸਭ ਨੂੰ ਇੱਕ ਬੇਨਤੀ ਵੀ ਕਰਨਾ ਕਿ ਰੰਘਰੇਟਾ ਵਿਰਾਸਤ ਮਿਸ਼ਨ ਪੰਜਾਬ ਦੀ ਲੜਾਈ ਕਿਸੇ ਜਾਤ ਜਾਂ ਕਿਸੇ ਧਰਮ ਜਾਂ ਕਿਸੇ ਵਿਸ਼ੇਸ਼ ਵਿਅਕਤੀ ਦੇ ਖਿਲਾਫ ਨਹੀਂ ਹੈ। ਸਾਡੀ ਲੜਾਈ ਮਜ਼ਲੂਮਾਂ ਦੇ ਉੱਤੇ ਜ਼ੁਲਮ ਕਰਨ ਵਾਲੇ ਦੇ ਖਿਲਾਫ ਹੈ। ਸਾਡੀ ਲੜਾਈ ਗਰੀਬ ਦੇ ਉੱਤੇ ਜ਼ੁਲਮ ਕਰਨ ਵਾਲੇ ਦੇ ਖਿਲਾਫ ਹੈ। ਸੋ ਆਪਾਂ ਵਿਸ਼ੇ ਦੇ ਆਉਣ ਤੋਂ ਪਹਿਲਾਂ ਜਿਹੜੇ ਸਾਥੀ ਜੁੜ ਗਏ ਹੈ, ਮੈਂ ਕਹਿੰਦਾ ਥੋੜੇ ਜਿਹੇ ਸਾਥੀ ਹੋਰ ਜੁੜ ਜਾਣ, ਫਿਰ ਆਪਾਂ ਵਿਸ਼ੇ ਦੇ ਉੱਤੇ ਗੱਲ ਕਰੀਏ, ਕਿਉਂਕਿ ਅੱਜ ਵਿਸ਼ਾ ਉਹ ਹੈ ਜੋ ਕਿ ਸਾਡੇ ਸਮਾਜ ਦੇ ਵਿੱਚ ਵੰਡੀਆਂ ਪਾ ਰਿਹਾ ਹੈ। ਇੱਕ ਵਾਰ ਫਿਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਸਾਰੇ ਹੀ ਪੰਜਾਬੀ ਭੈਣ ਭਰਾਵਾਂ ਨੂੰ, ਮੂਲ ਨਿਵਾਸੀ ਵੀਰਾਂ ਨੂੰ ਮੇਰੇ ਵੱਲੋਂ, ਜਾਣੀ ਕਿ ਤੁਹਾਡੇ ਆਪਣੇ ਹਰਵਿੰਦਰ ਸਿੰਘ ਅਟਵਾਲ ਬਠਿੰਡਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਇੱਕ ਬੇਨਤੀ ਕਰਨੀ ਚਾਹੁੰਦਾ, ਜੋ ਵੀ ਮੇਰੇ ਸਾਥੀ ਇਸ ਲਾਈਵ ਦੇ ਵਿੱਚ ਜੁੜ ਰਹੇ ਹੈ, ਕਿਰਪਾ ਕਰਕੇ ਇਸ ਵੀਡੀਓ ਨੂੰ, ਮੈਂ ਅੱਜ ਤੱਕ ਕਦੇ ਤੁਹਾਨੂੰ ਸੀਰੀਅਸਲੀ ਨਹੀਂ ਕਿਹਾ, ਲੇਕਿਨ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ, ਵੱਧ ਤੋਂ ਵੱਧ ਲੋਕਾਂ ਤੱਕ, ਆਪਣੇ ਦੋਸਤਾਂ ਤੱਕ ਸ਼ੇਅਰ ਕਰ ਦਿਓ, ਕਿਉਂਕਿ ਅੱਜ ਜਿਹੜੇ ਤੱਥ ਮੈਂ ਲੈ ਕੇ ਆਇਆ, ਜਿਨ੍ਹਾਂ ਤੱਥਾਂ ਦੇ ਉੱਤੇ ਮੈਂ ਗੱਲ ਕਰਨੀ ਹੈ, ਜਿਹੜੇ ਤੱਥਾਂ ਦੇ ਆਧਾਰ ਤੇ ਗੱਲ ਕਰਨੀ ਹੈ, ਜੇਕਰ ਸਹੀ ਹੋਏ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਨਹੀਂ ਬੇਸ਼ੱਕ ਨਾ ਕਰਿਓ। ਸੋ ਆਓ ਆਪਾਂ ਵਿਸ਼ੇ ਤੇ ਆਈਏ, ਜੋ ਕਿ ਬਹੁਤ ਜ਼ਿਆਦਾ ਗੰਭੀਰ ਮੁੱਦਾ ਹੈ। ਔਰ ਗੰਭੀਰ ਮੁੱਦਾ ਹੈ ਕਿਉਂ, ਇਹਦਾ ਇੱਕ ਕਾਰਨ ਦੱਸਦਾ ਮੈਂ। ਪਹਿਲੀ ਗੱਲ ਤਾਂ ਸਾਥੀਓ, ਅਸੀਂ ਕਿਸੇ ਦੇ ਹੱਕ ਦੇ ਵਿੱਚ ਵੀਡੀਓ ਨਹੀਂ ਪਾ ਰਹੇ ਔਰ ਨਾ ਹੀ ਅਸੀਂ ਕਿਸੇ ਦਾ ਵਿਰੋਧ ਕਰ ਰਹੇ ਹਾਂ, ਪਰ ਅਸੀਂ ਕੁਝ, ਕਿਉਂਕਿ ਦੋ ਸਮਾਜਾਂ ਦੀ ਲੜਾਈ ਹੋ ਗਈ ਹੈ, ਦੋ ਜਾਤਾਂ ਦੀ ਲੜਾਈ ਹੋ ਗਈ ਹੈ। ਕਿਉਂ ਲੜਾਈ ਹੋ ਗਈ ਹੈ? ਕਿਉਂਕਿ ਬਹੁਤ ਘਟਨਾਵਾਂ ਦਾ ਮੈਂ ਤੱਥ ਪੇਸ਼ ਕਰਕੇ ਤੁਹਾਡੇ ਨਾਲ ਗੱਲ ਕਰੂੰਗਾ। ਸਭ ਤੋਂ ਪਹਿਲਾਂ ਮੈਂ ਸ਼ੁਰੂ ਕਰਨ ਲੱਗਿਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਥੀਓ, ਮੇਰੇ ਵੀਰੋ, ਸਭ ਤੋਂ ਪਹਿਲਾਂ ਇੱਕ ਨਾਅਰਾ ਲੱਗਿਆ ਸੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਔਰ ਸਾਰੇ ਜਣੇ ਅਸੀਂ ਗੱਲ ਕਰਦੇ ਹਾਂ ਕਿ ਨੌ ਮਾਸ ਦੇ ਰਿਸ਼ਤੇ ਦੀ, ਲੇਕਿਨ ਅੱਜ ਨੌ ਮਾਸ ਦਾ ਰਿਸ਼ਤਾ ਤਾਰੋ ਤਾਰ ਲੀਰੋ ਲੀਰ ਹੋਇਆ ਪਿਆ। ਜੇ ਮੈਂ ਗੱਲ ਕਰ ਲਾਂ ਡਾਕਟਰ ਗੁਰਿੰਦਰ ਰੰਘਰੇਟੇ ਦੀ, ਮੈਂ ਫੇਰ ਕਹਿਣਾ ਸਾਥੀਓ, ਨਾ ਮੈਂ ਗੁਰਿੰਦਰ ਰੰਘਰੇਟੇ ਨੂੰ ਗਲਤ ਕਹਿਣਾ ਤੇ ਨਾ ਮੈਂ ਠੀਕ ਕਹਿਣਾ, ਕਿਉਂਕਿ ਐਗਜ਼ਾਮਪਲ ਦੇ ਤੌਰ ਤੇ ਮਾਮੇ ਨੂੰ ਮਾਮਾ ਕਹਿ ਦਿਆਂਗੇ ਤਾਂ ਵਧੀਆ ਲੱਗਦਾ, ਜੇ ਪਿਓ ਦਾ ਸਾਲਾ ਕਹਿ ਦਿਆਂਗੇ ਤਾਂ ਬਹੁਤ ਮਾੜਾ ਲੱਗਦਾ। ਲੇਕਿਨ ਅੱਜ ਜੇ ਮੈਂ ਗੱਲ ਕਰਾਂ, ਬਹੁਤ ਸਾਰੇ ਸਾਥੀ ਮੇਰੇ ਨਾਲ ਜੁੜਨ ਲੱਗ ਗਏ ਆ, ਔਰ ਕਿਰਪਾ ਕਰਕੇ ਵੱਧ ਤੋਂ ਵੱਧ ਗਰੁੱਪਾਂ ਸ਼ੇਅਰ ਕਰ ਦਿਓ, ਕਿਉਂਕਿ ਮੈਂ ਘਿਓ ਤੇ ਅੱਗ ਪਾਉਣ ਵਾਲਾ ਕੰਮ ਨਹੀਂ ਕਰਨਾ। ਮੈਂ ਇਸ ਲਾਈਵ ਦੇ ਰਾਹੀਂ ਆਪ ਸਭ ਨੂੰ ਇਹ ਦੱਸਣਾ ਚਾਹੁੰਦਾ ਕਿ ਜੇਕਰ ਇਹ ਇੱਕ ਪਾਸੇ ਰੰਘਰੇਟੇ ਦੇ ਖਿਲਾਫ ਪਰਚਾ ਦਰਜ ਕਰ ਸਕਦੇ ਆ, ਫਿਰ ਉਹਦੀ ਤੁਲਨਾ ਦੇ ਵਿੱਚ ਜਿਹੜੇ ਲੋਕ ਇਸ ਤਰੀਕੇ ਦੇ ਨਾਲ ਹੋਰ ਦੋਸ਼ੀ ਹੈ, ਉਹਨਾਂ ਦੇ ਉੱਪਰ ਵੀ ਤਾਂ ਪਰਚੇ ਦਰਜ ਹੋਣੇ ਬਣਦੇ ਆ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂ, ਸ਼ੁਰੂਆਤ ਕਰਦਾ ਸੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਲੇਕਿਨ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਵਿੱਚ ਮੇਰੇ ਉਹਨਾਂ ਮਜ਼ਦੂਰ ਸਾਥੀਆਂ ਨੇ ਬਹੁਤ ਵੱਡਾ ਸਾਥ ਦਿੱਤਾ, ਲੇਕਿਨ ਇਹਨਾਂ ਨੇ ਲੜਾਈ ਜਿੱਤੀ। ਮੈਂ ਇਹਨਾਂ ਨੇ ਸ਼ਬਦ ਕਿਉਂ ਵਰਤਿਆ? ਕਿਉਂਕਿ ਉੱਥੇ ਸਿਰਫ ਕਿਸਾਨੀ ਮੁੱਦਿਆਂ ਦੀ ਗੱਲ ਹੋਈ, ਪਰ ਮੇਰੇ ਕਿਸੇ ਵੀ ਮਜ਼ਦੂਰ ਸਾਥੀ ਦੀ ਉੱਥੇ ਗੱਲ ਨਹੀਂ ਹੋਈ, ਸਾਡੀ ਕਿਸੇ ਵੀ ਮੰਗ ਦਾ ਧਿਆਨ ਨਹੀਂ ਰੱਖਿਆ ਗਿਆ। ਬਹੁਤ ਸਾਰੀਆਂ ਮੰਗਾਂ ਨੇ, ਉਹ ਮੈਂ ਅੱਜ ਇੱਥੇ ਸ਼ੇਅਰ ਨਹੀਂ ਕਰੂੰਗਾ, ਕਿਉਂਕਿ ਜੋ ਵਿਸ਼ਾ, ਜੋ ਮੁੱਦਾ ਮੈਂ ਲੈ ਕੇ ਆਇਆ, ਆਪਾਂ ਉਹਦੇ ਤੇ ਹੀ ਕੰਸੰਟਰੇਟ ਕਰਾਂਗੇ। ਸੋ ਸਾਥੀਓ, ਸਭ ਤੋਂ ਪਹਿਲਾਂ ਜੋ ਗਾਣਿਆਂ ਦੇ ਉੱਤੇ ਗੱਲ ਕੀਤੀ ਗਈ ਹੈ ਕਿ ਡਾਕਟਰ ਰੰਘਰੇਟੇ ਦੇ ਉੱਤੇ ਜਿਹੜਾ ਹੈਗਾ ਉਹ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਇੱਕ ਖਾਸ ਕਮਿਊਨਿਟੀ, ਜਾਣੀ ਕਿ ਜਿਹੜਾ ਸ਼ਬਦ ਸੰਵਿਧਾਨਕ ਭਾਸ਼ਾ ਦੇ ਵਿੱਚ ਹੈ ਹੀ ਨਹੀਂ, ਜਿਹਦਾ ਕੋਈ ਮਤਲਬ ਹੀ ਨਹੀਂ ਹੈ, ਜ਼ਿਮੀਂਦਾਰ ਸ਼ਬਦ ਹੈਗਾ ਲੇਕਿਨ ਜੱਟ ਸ਼ਬਦ ਹੈ ਨਹੀਂ। ਲੇਕਿਨ ਜੇਕਰ ਮੈਂ ਡਾਕਟਰ ਰੰਘਰੇਟੇ ਦੀ ਗੱਲ ਕਰਾਂ, ਜੇਕਰ ਉਸਨੇ ਇਸ ਸ਼ਬਦ ਨੂੰ ਬੜੇ ਬਰੀਫਲੀ ਤਰੀਕੇ ਦੇ ਨਾਲ ਵਰਤਿਆ, ਬੋਲਿਆ, ਲੇਕਿਨ ਉਹਦੇ ਉੱਤੇ ਪਰਚਾ ਦਰਜ ਕਰਨ ਦੀ ਗੱਲ ਕੀਤੀ ਗਈ ਹੈ, ਉਹਨੂੰ ਮਾਫੀ ਦਿਵਾਉਣ ਦੀ ਗੱਲ ਕੀਤੀ ਗਈ ਹੈ, ਉਹਨੂੰ ਦਬਾਉਣ ਦੀ ਗੱਲ ਕੀਤੀ ਗਈ ਹੈ। ਮੈਂ ਫੇਰ ਕਹਿਣਾ, ਅਸੀਂ ਰੰਘਰੇਟੇ ਨੂੰ ਸਹੀ ਨਹੀਂ ਕਹਿੰਦੇ, ਪਰ ਮੈਂ ਤੱਥ ਕੁਛ ਪੇਸ਼ ਕਰਨ ਲੱਗਿਆ। ਸਭ ਤੋਂ ਪਹਿਲਾਂ ਮੈਂ ਆਉਣ ਲੱਗਿਆ, ਜੇ ਮੈਂ ਬੱਬੂ ਮਾਨ ਤੇ ਆ ਜਾਂ, ਤਾਂ ਬੱਬੂ ਮਾਨ ਨੇ ਇੱਕ ਸ਼ਬਦ ਵਰਤੇ ਸੀ, ਮਿਲਣਾ ਹੋਵੇ ਜੇ ਪਹਿਲੀ ਉਮਰੇ ਕਿਸੇ ਕੁੜੀ ਨੂੰ, ਸੇਫ ਜਗ੍ਹਾ ਨਹੀਂ ਕਮਾਦ ਵਰਗੀ। ਹੁਣ ਭਾਈ ਉਹ ਸਾਡੀ ਕਮਿਊਨਿਟੀ ਵਿੱਚੋਂ ਤਾਂ ਹੈ ਨਹੀਂ, ਮਜ਼੍ਹਬੀ ਸਿੱਖ ਕੌਮ ਦੇ ਵਿੱਚੋਂ ਤਾਂ ਹੈ ਨਹੀਂ, ਐਸੀ ਕਮਿਊਨਿਟੀ ਦੇ ਵਿੱਚੋਂ ਤਾਂ ਹੈ ਨਹੀਂ। ਫਿਰ ਅਗਲੀ ਗੱਲ ਕਰਾਂ, ਜਿੱਥੇ ਹੁੰਦੀ ਆ ਪਾਬੰਦੀ ਹਥਿਆਰ ਦੀ, ਉੱਥੇ ਜੱਟ ਫੈਰ ਕਰਦਾ। ਦੂਸਰਾ ਗਾਣਾ, ਵੈਸੇ ਮੈਂ ਸਿੱਧੂ ਮੂਸੇਵਾਲੇ ਬਾਰੇ ਵਿਚਾਰੇ ਬਾਰੇ ਬੋਲਣਾ ਨਹੀਂ ਸੀ ਕਿਉਂਕਿ ਬੜਾ ਨੇਕ ਇਨਸਾਨ ਸੀ, ਲੇਕਿਨ ਉਹਨੇ ਵੀ ਆਪਣੇ ਆਪਣੇ ਗਾਣੇ ਦੇ ਵਿੱਚ ਜੱਟ ਜਿਉਣੇ ਮੋੜ ਦੀ ਬੰਦੂਕ ਵਰਗੀ, ਜੱਟੀ ਜਿਉਣੇ ਮੋੜ ਦੀ ਬੰਦੂਕ ਵਰਗੀ, ਉਹਨੇ ਵੀ ਜੱਟੀ ਸ਼ਬਦ ਵਰਤਿਆ। ਪਾਣੀ ਦੀ ਬਾਰੀ ਦੇ ਪਿੱਛੇ ਜੱਟ ਲੜ ਪਏ, ਭੱਜ ਕੇ ਛੜਾਈ ਮਿੱਤਰਾ, ਇਹ ਗਾਣਾ ਵੀ ਜੱਟ ਪਰਿਵਾਰ ਦੇ ਨਾਲ ਸੰਬੰਧਿਤ ਦੀਪ ਢਿੱਲੋਂ ਵੱਲੋਂ ਗਾਇਆ ਗਿਆ। ਪੈਣ ਪਿੜਾਂ ਦੇ ਵਿੱਚ ਪਟਾਕੇ ਬਾਰਾਂ ਬੋਰਾਂ ਦੇ, ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਹੈ, ਰਾਤੀ ਮਿਲਣਾ ਆਈ ਵੇ ਪਿੰਡ ਪਹਿਰਾ ਲੱਗਦਾ। ਜੇ ਮੈਂ ਹੋਰ ਗੱਲ ਕਰਾਂ, ਹੁਣ ਨਵਾਂ ਨਵਾਂ ਗਾਣਾ ਆਇਆ ਕਿ ਜਿਹਦੇ ਵਿੱਚ ਦਲਜੀਤ ਸੰਜਾਬ ਨੇ ਦਲਜੀਤ ਸੰਜਾਜ ਨੇ ਦੁਸਾਂਝ ਨੇ ਸੌਰੀ, ਉਹਨੇ ਇੱਕ ਗੱਲ ਕੀਤੀ ਹੈ ਕਿ ਮਿੱਤਰਾਂ ਤੇ ਕੇਸ ਚੱਲਦਾ, ਜੇਬ ਵਿੱਚ ਅਫੀਮ ਦੀ ਡੱਬੀ। ਔਰ ਉਹਨੇ ਇੱਕ ਨਾਲ ਗੱਲ ਕੀਤੀ ਹੈ ਕਿ ਜਿਹੜਾ ਬਾਹਲਾ ਮਤਲਬ ਬਾਹਲਾ ਬਣਦਾ ਹੈ, ਉਹਦੀ ਨੱਪੀ ਸਾਲੇ ਦੀ ਨੱਪੀ ਹੈ ਸੰਘੀ, ਮਤਲਬ ਉਹਨੇ ਸਾਲਾ ਸ਼ਬਦ ਇਸ ਗਾਣੇ ਦੇ ਵਿੱਚ ਵਰਤਿਆ। ਤਾਂ ਮੈਨੂੰ ਇੱਕ ਚੀਜ਼ ਦੱਸੋ ਸਾਥੀਓ, ਜੇਕਰ ਹਾਂ ਲਾ ਕੇ ਤਿੰਨ ਪੈਗ ਬੱਲੀਏ ਜੋ ਵੀ ਗਾਣਾ ਹੈ ਹਨਾ, ਤੇ ਜੇ ਮੈਂ ਅਗਲੀ ਗੱਲ ਕਰਾਂ ਕਿ ਅੰਮ੍ਰਿਤ ਮਾਨ ਦੀ, ਜਿਹਨੇ ਹੁਣ ਤੱਕ ਗਾਣੇ ਜੱਟਾਂ ਦੇ ਉੱਤੇ ਗਾਏ ਆ, ਜੱਟ ਤੁਰੇ ਆਉਂਦੇ ਆ, ਜੱਟ ਭੱਜੇ ਆਉਂਦੇ ਆ, ਪਤਾ ਨਹੀਂ ਕੀ ਕੁਛ ਬੋਲਿਆ। ਲੇਕਿਨ ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇਹ ਆਪਣੀਆਂ, ਮੈਂ ਆਪਣੀਆਂ ਸ਼ਬਦ ਵਰਤ ਰਿਹਾ, ਉਹ ਭੈਣਾਂ ਜ਼ਿਮੀਂਦਾਰਾਂ ਦੀਆਂ ਧੀਆਂ ਭੈਣਾਂ, ਮੇਰੀਆਂ ਵੀ ਧੀਆਂ ਭੈਣਾਂ ਨੇ, ਪਰ ਅੱਜ ਮੇਰਾ ਉਹਨਾਂ ਲੋਕਾਂ ਨੂੰ ਇੱਕ ਸਵਾਲ ਹੈ ਜੋ ਰੰਘਰੇਟੇ ਦੇ ਉੱਤੇ ਪਰਚਾ ਕਰਾਉਣ ਨੂੰ ਤਿਆਰ ਬੈਠੇ ਨੇ। ਮੈਂ ਕਹਿੰਦਾ ਹੋਣਾ ਚਾਹੀਦਾ, ਕੋਈ ਗੱਲ ਨਹੀਂ, ਜੇ ਉਹਨੇ ਗਲਤੀ ਕੀਤੀ ਹੈ ਤਾਂ ਹੋਣਾ ਚਾਹੀਦਾ। ਜੇ ਉਹਨਾਂ ਦੀ ਸ਼ਬਦਾਵਲੀ ਗਲਤ ਹੈ, ਮੰਨ ਲਓ ਹਰਵਿੰਦਰ ਸਿੰਘ ਅਟਵਾਲ ਗਲਤ ਸ਼ਬਦਾਵਲੀ ਵਰਤੇਗਾ ਤਾਂ ਮੇਰੇ ਤੇ ਵੀ ਪਰਚਾ ਹੋ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਲੇਕਿਨ ਮੈਂ ਅੱਜ ਇੱਕ ਗੱਲ ਕਰਨੀ ਚਾਹੁੰਦਾ, ਨੌ ਮਾਸ ਦਾ ਰਿਸ਼ਤਾ ਦੱਸਣ ਵਾਲੇ ਪੀਪੀ ਵਰਗੇ ਹੋਰ ਬਹੁਤ ਸਾਰੇ ਸਾਥੀ, ਪੰਜਾਬੀ 'ਚ ਮੈਂ ਇੱਕ ਸ਼ਬਦ ਕਹਿਣਾ ਚਾਹੁੰਦਾ, ਕੁਝ ਘੜੰਮ ਚੌਧਰੀਆਂ ਦੇ ਨੁਮਾਇੰਦੇ ਜਿਨ੍ਹਾਂ ਨੇ ਧਰਨਾ ਲਾਇਆ, ਮੈਂ ਕਹਿੰਦਾ ਲਾਉਣਾ ਚਾਹੀਦਾ ਧਰਨਾ, ਬਿਲਕੁਲ ਲਾਉਣਾ ਚਾਹੀਦਾ, ਪਰ ਹੁਣ ਮੈਂ ਕੁਝ ਤੱਥ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ, ਮੈਨੂੰ ਉਹਨਾਂ ਤੱਥਾਂ ਦਾ ਜਵਾਬ ਜ਼ਰੂਰ ਦਿੱਤਾ ਜਾਵੇ।
ਸਾਥੀਓ, ਇਹ ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਨ੍ਹਾਂ ਲੋਕਾਂ ਨੇ ਕੱਲ ਜਾਂ ਪਰਸੋਂ ਜਾਂ ਚੌਥੇ ਤਿੰਨ ਦਿਨਾਂ ਦੇ ਵਿੱਚ ਬਾਰਾਂ ਜਾਂ ਤੇਰਾਂ ਐਪਲੀਕੇਸ਼ਨਾਂ ਦਵਾਈਆਂ, ਜਿਹਦੇ 'ਚ ਸਾਡੇ, ਮੈਂ ਸਾਡੇ ਸ਼ਬਦ ਹੁਣ ਇੱਥੇ ਤਾਂ ਵਰਤਿਆ ਕਿਉਂਕਿ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਸਾਡੇ ਕਿਸੇ ਮਜ਼੍ਹਬੀ ਸਿੱਖ ਭਰਾ ਨੂੰ ਜੇ ਅਸੀਂ ਕੋਈ ਜਾਤ ਪੁੱਛ ਵੀ ਲੈਂਦੇ ਸੀ ਨਾ ਵੀ ਤੂੰ ਕਿਹਨਾਂ ਦਾ ਮੁੰਡਾ ਹੈ, ਤਾਂ ਅਗਲਾ ਨੀਵੀਂ ਜਿਹੀ ਪਾ ਕੇ ਕਹਿੰਦਾ ਸੀ ਮਜ਼੍ਹਬੀਆਂ ਦਾ ਮੁੰਡਾ। ਵੀਰ ਜੀ, ਰੰਘਰੇਟਾ ਬੇਸ਼ੱਕ ਗਲਤ ਸ਼ਬਦਾਵਲੀ ਵਰਤਦਾ, ਕੰਟਰੋਲ ਆਊਟ ਆਫ ਹੋ ਜਾਂਦਾ, ਉਹਨਾਂ ਦੇ ਸ਼ਬਦ ਗਲਤ ਹੁੰਦੇ ਨੇ, ਮੈਂ ਮੰਨਣ ਨੂੰ ਤਿਆਰ ਹਾਂ। ਉਹ ਭਾਵੁਕ ਹੁੰਦੇ ਨੇ, ਮੈਂ ਮੰਨਣ ਨੂੰ ਤਿਆਰ ਹਾਂ, ਲੇਕਿਨ ਜਿਸ ਤਰੀਕੇ ਨਾਲ ਉਹਦੀ ਡਾਕਟਰ ਦੀ ਡਿਗਰੀ ਹੈ, ਉਹਨਾਂ ਨੂੰ ਅਜਿਹੇ ਸ਼ਬਦ ਨਹੀਂ ਵਰਤਣੇ ਚਾਹੀਦੇ। ਮਰਿਆਦਾ ਦੇ ਵਿੱਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ। ਪਰ ਇੱਕ ਚੀਜ਼ ਦੱਸਾਂ ਸਾਥੀਓ, ਹੁਣ ਮੈਂ ਗੱਲ ਕਰਨੀ ਚਾਹੁੰਦਾ, ਗੱਲ ਦਾ ਜਵਾਬ ਦੇਣਾ ਚਾਹੁੰਦਾ। ਮੈਂ ਛੇ ਤੋਂ ਸੱਤ ਦਿਨ ਹੋ ਗਏ ਇਸ ਮਸਲੇ ਨੂੰ ਚੱਲਦੇ ਨੂੰ, ਮੈਂ ਨਹੀਂ ਬੋਲਣਾ ਚਾਹੁੰਦਾ ਸੀ, ਲੇਕਿਨ ਅੱਜ ਕੱਲ ਦੇ ਵਿੱਚ ਮੈਨੂੰ ਬਹੁਤ ਸਾਰੇ ਫੋਨ ਆਏ, ਬਹੁਤ ਸਾਰੇ ਸਾਥੀਆਂ ਨੇ ਕਿਹਾ ਕਿ ਸਾਥੀ ਜੀ, ਤੁਹਾਡੇ ਜਾਣੀ ਕਿ ਤੁਹਾਡੇ ਸਮਾਜ ਦਾ ਇੱਕੋ ਇੱਕ ਲੀਡਰ ਹੈ ਜਿਹੜਾ ਬੋਲਦਾ ਹੈ, ਪਰ ਉਸ ਨੂੰ ਬੋਲਣ ਤੋਂ ਰੋਕਿਆ ਜਾ ਰਿਹਾ ਹੈ। ਤੁਸੀਂ ਕਿਉਂ ਨਹੀਂ ਇਹਦੇ ਸੰਬੰਧ ਦੇ ਵਿੱਚ ਆ ਰਹੇ, ਕਿਉਂ ਨਹੀਂ ਉਹਨਾਂ ਦੇ ਹੱਕ 'ਚ ਵੀਡੀਓ ਪਾ ਰਹੇ? ਮੈਂ ਕਿਹਾ ਮੈਂ ਹੱਕ 'ਚ ਨਹੀਂ ਵੀਡੀਓ ਪਾਉਂਗਾ, ਮੈਂ ਤੱਥਾਂ ਦੇ ਆਧਾਰ ਤੇ ਗੱਲ ਕਰੂੰਗਾ। ਪਹਿਲਾ ਤੱਥ ਮੈਂ ਗੱਲ ਕਰਨ 'ਚ ਲੱਗਿਆ, ਦੋ ਹਜ਼ਾਰ ਦੋ ਦੇ ਵਿੱਚ ਝੱਬਰ ਕਾਂਡ ਹੋਇਆ, ਧੀ ਨਾਲ ਬਲਾਤਕਾਰ ਕੀਤਾ ਗਿਆ ਤੇ ਬਾਅਦ ਵਿੱਚ ਉਸਦੇ ਬਾਪ ਦੀਆਂ ਲੱਤਾਂ ਬਾਹਾਂ ਕੱਟ ਦਿੱਤੀਆਂ ਗਈਆਂ। ਉਹ ਕਿਹੜੀ ਜਾਤ ਦੇ ਵਿੱਚੋਂ ਬੰਦੇ ਆਉਂਦੇ ਸੀ ਜਿਹਨਾਂ ਲੱਤਾਂ ਬਾਹਾਂ ਕੱਟੀਆਂ ਤੇ ਜਿਹੜੇ ਬੰਦਿਆਂ ਨੇ ਬਲਾਤਕਾਰ ਕੀਤਾ? ਲੇਕਿਨ ਸਾਨੂੰ ਉਸ ਇਨਸਾਫ ਨੂੰ ਲੈਣ ਵਾਸਤੇ ਲੜਾਈ ਲੜਨੀ ਪਈ। ਤਾਂ ਮੈਂ ਇਹਨਾਂ ਪੀਪੀ ਵਰਗੇ ਸਾਥੀਆਂ ਨੂੰ, ਇਹਨਾਂ ਲਾਲੀ ਵਰਗੇ ਸਾਥੀਆਂ ਨੂੰ, ਜਾਂ ਜਿਨ੍ਹਾਂ ਨੇ ਧਰਨਾ ਲਾਇਆ ਸੀ, ਜਿਹੜੇ ਗੱਲ ਕੱਲ ਕਰ ਰਹੇ ਸੀ ਕਿ ਪੰਜਾਬ ਦੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ, ਜਿਹੜੇ ਕਹਿੰਦੇ ਸੀ ਕਿ ਸਾਨੂੰ ਮਾਫੀ ਮੰਗਣੀ ਚਾਹੀਦੀ ਹੈ ਰੰਘਰੇਟੇ ਨੂੰ, ਪਰ ਮੈਂ ਕਹਿਣਾ ਜਿਹੜੀ ਆਹ ਝੱਬਰ ਕਾਂਡ ਦੀ ਲੜਾਈ ਲੜੀ ਉਹ ਸਿਰਫ ਤੇ ਸਿਰਫ ਮਜ਼੍ਹਬੀ ਸਿੱਖ ਸਮਾਜ ਨੇ ਲੜੀ, ਇਸ ਐਸਸੀ ਸਮਾਜ ਨੇ ਲੜੀ, ਇਸ ਗਰੀਬ ਸਮਾਜ ਨੇ ਲੜੀ, ਪਰ ਸਾਨੂੰ ਹਜੇ ਤੱਕ ਉਹਦਾ ਕੋਈ ਇਨਸਾਫ ਨਹੀਂ ਮਿਲਿਆ। ਦੋ ਹਜ਼ਾਰ ਉੱਨੀ ਦੇ ਵਿੱਚ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪਿੰਡ ਜਵਾਹਰਕੇ ਵਿੱਚ ਦੋ ਨੌਜਵਾਨਾਂ ਦਾ ਕਤਲ ਕਰ ਦਿੱਤਾ ਗਿਆ। ਉਹ ਕਤਲ ਕਿਹਦੇ ਵੱਲੋਂ ਕੀਤਾ ਗਿਆ? ਇਹਨਾਂ ਜੱਟਾਂ ਵੱਲੋਂ। ਮੈਂ ਜੱਟ ਸ਼ਬਦ ਤਾਂ ਵਰਤ ਰਿਹਾ, ਵੈਸੇ ਸਾਰੇ ਨਾ ਮੈਂ ਕਹਿ ਦੇਵਾਂ ਸਾਰੇ ਮਜ਼੍ਹਬੀ ਸਿੱਖ ਚੰਗੇ ਨਹੀਂ, ਸਾਰੇ ਰਮਦਾਸੀਏ ਸਿੱਖ ਚੰਗੇ ਨਹੀਂ ਤੇ ਸਾਰੇ ਜੱਟ ਮਾੜੇ ਨਹੀਂ। ਜੱਟ ਸ਼ਬਦ ਮਾੜਾ ਹੈ, ਪਰ ਜ਼ਿਮੀਂਦਾਰ ਸ਼ਬਦ ਨਹੀਂ ਮਾੜਾ। ਬਹੁਤ ਸਾਰੇ ਜ਼ਿਮੀਂਦਾਰ ਸਾਡੇ ਗਰੀਬ ਲੋਕਾਂ ਦੀ ਮਦਦ ਕਰਦੇ ਆ, ਸਾਡੇ ਉਹਨਾਂ ਦੇ ਖੇਤਾਂ 'ਚ ਕੰਮ ਵੀ ਕਰਦੇ ਆ। ਸਾਡੇ ਭੈਣ ਭਰਾ, ਬਹੁਤ ਸਾਰੇ ਪਰਿਵਾਰ ਆਪਣੇ ਬਰਾਬਰ ਦੀ ਰੋਟੀ ਰੋਜੀ ਉਹਨਾਂ ਨੂੰ ਦਿੰਦੇ ਆ, ਦੇਣ ਦਾ ਕੰਮ ਕਰਦੇ ਆ। ਲੇਕਿਨ ਮੈਂ ਅੱਜ ਸੰਗਰੂਰ ਫਿਰ ਇੱਕ ਸੰਗਰੂਰ ਜ਼ਿਲ੍ਹੇ ਦੇ ਪਿੰਡ ਚੰਗਾਵਾਲੀ ਵਿੱਚ ਜਗਦੀਪ ਸਿੰਘ ਹੈਂਡੀਕੈਪਡ ਸੀ, ਉਹਦੇ ਨਾਲ ਕੁੱਟਮਾਰ ਕੀਤੀ ਗਈ, ਉਹਨਾਂ ਨੂੰ ਪਿਸ਼ਾਬ ਪਿਲਾਇਆ ਗਿਆ। ਭਾਈ ਉੱਥੇ ਕਿਉਂ ਨਾ ਨੌ ਮਾਸ ਦਾ ਰਿਸ਼ਤਾ ਇਕੱਠਾ ਹੋਇਆ? ਉੱਥੇ ਕਿਉਂ ਨਾ ਲੜਾਈ ਲੜੀ ਗਈ ਸਾਂਝੇ ਤੌਰ ਤੇ। ਫਿਰ ਮੈਂ ਜੇ ਗੱਲ ਕਰਾਂ, ਦੋ ਹਜ਼ਾਰ ਵੀਹ ਦੇ ਵਿੱਚ ਇੱਕ ਕੁੜੀ, ਸਾਡੇ ਐਸਸੀ ਸਮਾਜ ਦੇ ਕੁੜੀ ਖਰਬੂਜਾ ਤੋੜਨ ਗਈ, ਖੇਤ ਦੇ ਵਿੱਚੋਂ ਖਰਬੂਜਾ ਤੋੜਨ ਗਈ ਤੇ ਪੰਜਾਬੀ ਫਿਲਮ ਅਦਾਕਾਰ, ਨਾਰਮਲ ਬੰਦਾ ਨਹੀਂ ਹੈ, ਫਿਲਮ ਅਦਾਕਾਰ ਹੌਬੀ ਧਾਲੀਵਾਲ ਨੇ ਉਸ ਕੁੜੀ ਨੂੰ ਜਲੀਲ ਕੀਤਾ, ਉਸ ਕੁੜੀ ਨੂੰ ਤਾਨੇ ਮਿਹਣੇ ਦਿੱਤੇ ਤੇ ਉਸ ਤੋਂ ਮਾਫੀ ਮੰਗਾ ਕੇ ਤੇ ਉਹਦੇ ਤੇ ਪਰਚਾ ਦਰਜ ਕੀਤਾ। ਹੁਣ ਮੈਂ ਅਗਲੀ ਗੱਲ ਤੇ ਆਵਾਂ, ਇਹ ਸਾਰੇ ਤਾਂ ਹੈਗੇ ਹੀ ਹੈਗੇ ਆ। ਜੇ ਮੈਂ ਤਾਜ਼ੀਆਂ ਘਟਨਾਵਾਂ ਦੀ ਗੱਲ ਕਰਾਂ, ਕਰੋਨਾ ਕਾਲ ਆਇਆ, ਕਰੋਨਾ ਕਾਲ ਟਾਈਮ ਦੇ ਵਿੱਚ ਸਿੱਖ ਪੰਥ ਦੇ ਮਹਾਨ ਮਹਾਨ ਸ਼ਖਸੀਅਤ ਪਦਮ ਸ਼੍ਰੀ ਅਵਾਰਡ ਨਾਲ ਸਨਮਾਨਿਤ ਉੱਨੀ ਸੌ ਚੁਰਾਨਵੇਂ ਦੇ ਵਿੱਚ ਹਮਲੇ ਦੌਰਾਨ ਜੇ ਮੈਂ ਗੱਲ ਕਰਾਂ, ਨੌ ਘੰਟੇ ਲਗਾਤਾਰ ਕੀਰਤਨ ਕਰਦੇ ਰਹੇ ਔਰ ਉਹ ਸੇਵਾ ਨਿਭਾਉਣ ਵਾਲੇ ਸਿੱਖ ਰਾਗੀ ਹਜੂਰੀ ਨੂੰ ਨਿਰਮਲ ਸਿੰਘ ਰੰਘਰੇਟਾ ਦੀ ਜਦੋਂ ਮੌਤ ਹੋਈ ਕਰੋਨਾ ਦੇ ਵਿੱਚ, ਉਹਨਾਂ ਦਾ ਸੰਸਕਾਰ ਉਹਨਾਂ ਦੀ ਮ੍ਰਿਤਕ ਦੇ ਉਹਨਾਂ ਦੇ ਪਿੰਡ ਦੇ ਵਿੱਚ ਨਹੀਂ ਵੜਨ ਦਿੱਤੀ ਗਈ। ਉਹਦਾ ਉਹਦਾ ਕੀ ਕਾਰਨ ਸੀ? ਉਹ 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 ਜੇ ਚੜਿਆ ਤਾਂ ਜਾਤੀ ਜਾਤੀ ਵਿਤਕਰੇ ਦੀ ਭੇਟ ਚੜਿਆ। ਜਦ ਕਿ ਜੇ ਮੈਂ ਗੱਲ ਕਰਦੇ ਹਾਂ ਪਾਕਿਸਤਾਨ ਵਾਲੇ, ਜਿਨ੍ਹਾਂ ਨੂੰ ਉਹ ਆਪਣਾ ਸਭ ਕੁਝ ਮੰਨਦੇ ਆ, ਉਹ ਸਿਰਫ ਤੇ ਸਿਰਫ ਪੰਦਰਾਂ ਤੋਂ ਸਤਾਰਾਂ ਰਾਗਾਂ ਦੇ ਜਿਹੜੇ ਸੀ, ਉਸਤਾਦ ਨੁਸਰਤ ਫਤਿਹ ਅਲੀ ਖਾਨ ਸਿਰਫ ਪੰਦਰਾਂ ਤੋਂ ਸਤਾਰਾਂ ਰਾਗਾਂ ਦੇ ਨਿਪੁੰਨ ਸਨ। ਪਰ ਮੇਰੇ ਮਜ਼੍ਹਬੀ ਸਿੱਖ ਕੌਮ, ਮੇਰੇ ਰੰਗਰੇਟਾ ਕੌਮ ਦੇ ਉਹ ਮਹਾਨ ਜਰਨੈਲ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ ਰਾਗੀ, ਉਹ ਤੇਤੀ ਦੇ ਤੇਤੀ ਜੋ ਗੁਰਬਾਣੀ ਦੇ ਵਿੱਚ ਰਾਗ ਨੇ ਉਹਨਾਂ ਦੇ ਨਿਪੁੰਨ ਸੀ। ਪਰ ਉਹਨਾਂ ਦੀ ਗਲਤੀ ਕੀ ਸੀ ਕਿ ਉਹ ਗਰੀਬੀ, ਜਿਹਨੂੰ ਕਿ ਨੀਵਾਂ ਸਮਝਿਆ ਜਾਂਦਾ ਹੈ, ਜਦ ਕਿ ਅਸੀਂ ਨੀਵਾਂ ਨਹੀਂ ਹੈ। ਮੈਂ ਅੱਗੇ ਆਉਣਾ ਇਹਨਾਂ ਗੱਲਾਂ ਤੇ, ਫਿਰ ਮੈਂ ਦੁਬਾਰਾ ਗੱਲ ਕਰਦਾ ਤੁਹਾਡੇ ਨਾਲ। ਅੱਗੇ ਬਠਿੰਡਾ ਪਿੰਡ ਦੇ ਝੁੰਬਾ ਪਿੰਡ ਦੀ ਗੱਲ ਦੱਸਦਾ। ਇੱਕ ਵਿਚਾਰੀ ਬਜ਼ੁਰਗ ਔਰਤ ਜਿਹਦੀ ਉਮਰ ਸੱਤਰ ਤੋਂ ਪਚੱਤਰ ਸਾਲ ਹੈ, ਜਿਹਨੂੰ ਅੱਖਾਂ ਤੋਂ ਦਿਖਦਾ ਨਹੀਂ, ਕੰਨਾਂ ਤੋਂ ਸੁਣਦਾ ਨਹੀਂ, ਔਰ ਦੁੱਖ ਦੀ ਗੱਲ ਉਹਦੇ ਘਰ ਦੇ ਵਿੱਚ ਉਹਦੇ ਕੋਈ ਮੁੰਡੇ ਵੀ ਹੈ ਨਹੀਂ, ਕੱਲੀਆਂ ਨੂੰਹਾਂ ਨੇ। ਤਾਂ ਨੂੰਹਾਂ ਦੇ ਕੱਲੀਆਂ ਲੇਡੀਜ਼ ਹੈ। ਪਰ ਕੁਝ ਫੇਰ ਕਹਿਣਾ, ਕੁਝ ਮੈਨੂੰ ਬਹੁਤ ਸਾਰੇ ਜ਼ਿਮੀਂਦਾਰ ਭਰਾ ਵੀ ਦੇਖ ਰਹੇ ਹੋਣਗੇ, ਸੁਣ ਰਹੇ ਹੋਣਗੇ, ਮੈਂ ਸ਼ਬਦ ਵਰਤ ਰਿਹਾ, ਕੁਝ ਕੜਮ ਕੁਝ ਹੰਕਾਰੀ ਲੋਕਾਂ ਨੇ ਉਹਨਾਂ ਦੀ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕੀਤੀ। ਜ਼ਮੀਨ ਹੜੱਪਣ ਦੀ ਕੋਸ਼ਿਸ਼ ਕਿਵੇਂ ਕੀਤੀ? ਉਹਨੂੰ ਦਵਾਈ ਦਵਾਉਣ ਦੇ ਬਹਾਨੇ ਬਠਿੰਡਾ ਕਚਹਿਰੀਆਂ ਦੇ ਵਿੱਚ ਲਿਆਏ ਤੇ ਉਹਦਾ ਅੰਗੂਠਾ ਲਵਾਇਆ ਤੇ ਅੱਜ ਵੀ ਉਹ ਕੇਸ ਚੱਲ ਰਿਹਾ। ਅਸੀਂ ਆਪਣੀ ਜਥੇਬੰਦੀ ਵੱਲੋਂ ਵੀ ਉਹਦੀ ਮਦਦ ਸਹਾਇਤਾ ਕਰਨ ਦੀ ਕੋਸ਼ਿਸ਼ ਕੀਤੀ। ਅਗਲੀ ਗੱਲ ਕਰਾਂ, ਇੱਕ ਖੇਤ ਦੇ ਵਿੱਚ ਪਤੰਗ ਚੜਾਉਣ ਗਿਆ ਸੀ ਸਾਡਾ ਬੱਚਾ, ਉਹਨੂੰ ਸੋਟੀਆਂ ਦੇ ਨਾਲ, ਥੱਪੜਾਂ ਦੇ ਨਾਲ, ਇੱਕ ਮੈਂ ਕਹਿੰਦਾ ਪਸ਼ੂਆਂ ਦੀ ਪਸ਼ੂਆਂ ਨੂੰ ਵੀ ਨਹੀਂ ਕੋਈ ਇੰਨੀ ਕੁੱਟਮਾਰ ਕਰਦਾ। ਲੇਕਿਨ ਉੱਥੇ ਮੈਂ ਜ਼ਿਮੀਂਦਾਰ ਭਰਾਵਾਂ ਦੀ ਤਾਰੀਫ ਕਰਦਾ ਕਿਉਂ ਕਰਦਾ? ਕਿਉਂਕਿ ਉੱਥੇ lakhasidhana ਸਾਡੇ ਉਸ ਭਰਾ ਦੇ ਹੱਕ ਦੇ ਵਿੱਚ ਸਾਡੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਾ। ਮੈਂ ਗੱਲ ਕਰਨੀ ਚਾਹੁੰਦਾ ਕਿ ਜਿੱਥੇ ਜ਼ਿਮੀਂਦਾਰ ਸਾਥੀ ਸਾਡਾ ਸਾਥ ਦਿੰਦੇ ਆ, ਅਸੀਂ ਤਾਰੀਫ ਕਰਾਂਗੇ, ਪਰ ਜਿੱਥੇ ਜੇ ਹੁਣ ਜੇ ਆਪਾਂ ਗੱਲ ਕਰੀਏ ਪਥਰਾਲੇ ਕਾਂਡ ਦੀ, ਜਿਹੜਾ ਕਿ ਮੈਂ ਲੜਿਆ, ਔਰ ਉੱਥੇ ਸਾਡੇ ਨੌਜਵਾਨ ਬੱਚੇ ਨੂੰ ਮਾਰ ਦਿੱਤਾ ਗਿਆ। ਲੇਕਿਨ ਫਿਰ ਇੱਕ ਗੱਲ ਕਰਾਂ, ਮੁਕਤਸਰ ਦੇ ਵਿੱਚ ਸਾਡੇ ਇੱਕ ਗਰੀਬ ਕੁੜੀ ਜਿਹੜੀ ਕਿ ਵਿਚਾਰੀ ਰੋਟੀਆਂ ਪਕਾਉਂਦੀ ਸੀ ਉਹਦੇ ਘਰੇ, ਤੇ ਉਹਨੇ ਦਾਰੂ ਪੀ ਕੇ ਉਸ ਕੁੜੀ ਦੇ ਨਾਲ ਗਲਤ ਹਰਕਤਾਂ ਕੀਤੀਆਂ, ਅਸ਼ਲੀਲ ਹਰਕਤਾਂ ਕੀਤੀਆਂ, ਔਰ ਜਦ ਉਸ ਨੂੰ ਪਤਾ ਲੱਗਿਆ ਕਿ ਹੁਣ ਮੇਰੇ ਤੇ ਪਰਚਾ ਦਰਜ ਹੋਊਗਾ, ਤਾਂ ਫਿਰ ਉਹਨੇ ਹੀ ਵਿਚੋਲਾ ਪਾ ਕੇ ਉਸ ਕੁੜੀ ਨੂੰ ਕੋਰਟ ਮੈਰਿਜ ਕਰਵਾ ਦਿੱਤੀ ਗਈ, ਉਸ ਕੁੜੀ ਦਾ ਵਿਆਹ ਕਰਾ ਦਿੱਤਾ ਗਿਆ ਤੇ ਘਰਦਿਆਂ ਨੂੰ ਪਤਾ ਨਹੀਂ ਲੱਗਣ ਦਿੱਤਾ ਗਿਆ। ਸੋ ਬਹੁਤ ਸਾਰੀਆਂ ਘਟਨਾਵਾਂ ਇਸ ਤਰ੍ਹਾਂ ਦੀਆਂ ਹੈਗੀਆਂ ਨੇ। ਹਾਂ, ਇੱਕ ਤਾਜ਼ੀ ਤਾਜ਼ੀ ਘਟਨਾ ਪਿਛਲੇ ਸਾਲ ਹੋਈ ਹੈ। ਸੰਗਰੂਰ ਦੇ ਜ਼ਿਲ੍ਹੇ ਦੇ ਵਿੱਚ ਕੋਈ ਵਿਚਾਰਾ ਬੱਕਰੀਆਂ ਵਾਲਾ ਇਹਨਾਂ ਨੇ ਕੁੱਟ ਕੇ ਮਾਰ ਦਿੱਤਾ। ਕਸੂਰ ਕੀ ਸੀ? ਉਹ ਬੱਕਰੀ ਲੱਭਣ ਗਿਆ ਸੀ ਆਪਦੀ। ਸੋ ਸਾਥੀਓ, ਮੈਂ ਇਹਨਾਂ ਸਾਰੀਆਂ ਘਟਨਾਵਾਂ ਨੂੰ ਤਾਂ ਦੱਸਿਆ ਕਿ ਇੱਕ ਪਾਸੇ ਇਹ ਗੱਲ ਕਰਦੇ ਆ ਨੌ ਮਾਸ ਦੇ ਰਿਸ਼ਤੇ ਦੀ, ਤੇ ਨੌ ਮਾਸ ਦਾ ਰਿਸ਼ਤਾ ਖਰਾਬ ਕੌਣ ਕਰਦਾ? ਅਸੀਂ। ਅਸੀਂ ਗੁਰਦੁਆਰਿਆਂ ਦੇ ਵਿੱਚ ਜਾਣਾ ਲੱਗਦੇ ਆਂ ਤਾਂ ਸਾਡੇ ਹੱਥ ਦੇ ਵਿੱਚੋਂ ਬਾਲਟੀਆਂ ਫੜ ਲਈਆਂ ਜਾਂਦੀਆਂ ਨੇ, ਸਾਡੇ ਭਾਂਡੇ ਵੱਖਰੇ ਐ। ਜਦ ਕਿ ਮਾਫੀ ਚਾਹੁੰਦਾ, ਸ਼ਹੀਦੀ ਦੇ ਅੱਜ ਤੋਂ ਗੁਰੂ ਗੋਬਿੰਦ ਸਿੰਘ ਪਰਿਵਾਰ ਦੀ ਮਿਲਣ ਦੀ, ਇਕੱਠਿਆਂ ਦੀ ਲਾਸਟ ਰਾਤ ਸੀ। ਇਸ ਤੋਂ ਬਾਅਦ ਉਹਨਾਂ ਦਾ ਵਿਛੋੜਾ ਪੈ ਜਾਂਦਾ ਤੇ ਵਿਛੋੜਾ ਵੀ ਇਹੋ ਜਿਹਾ ਪੈਂਦਾ ਕਿ ਉਸ ਤੋਂ ਬਾਅਦ ਕਦੇ ਉਹ ਮਿਲਦੇ ਨਹੀਂ। ਪਰ ਸਾਹਿਬੇ।